ਸਰ ਮੇਰੇ ਨਾਲ ਨਾ ਥਾਣਾ ਟਾਂਡਾ ਪੁਲਿਸ ਨੇ ਘਰੋਂ ਮੈਨੂੰ ਚੱਕ ਕੇ ਲਗਾਇਆ ਨਾਈਟ ਸੂਟ ਦੇ ਵਿੱਚ ਮੇਰੇ ਨਾਲ ਗਲਤ ਵਿਵਹਾਰ ਕੀਤਾ ਗਿਆ ਅਤੇ ਮੇਰੇ ਨਾਲ ਕੁੱਟਮਾਰ ਕੀਤੀ ਗਈ ਕਿਉਂ ਕੀਤੀ ਥਾਣੇ ਟਾਂਡੇ ਵਿੱਚ ਜਿਵੇਂ ਆਪਣੇ ਖੇਤ ਵਿੱਚੋਂ ਮਿੱਟੀ ਪੜਾਉਦੀ ਸੀ ਕੁਝ ਕੁ ਬੰਦੇ ਸਾਡੇ ਪਿੰਡ ਦੇ ਜਿਹੜੇ ਨਾਲ ਦੇ ਆ ਉਹਨਾਂ ਨੇ ਮੈਨੂੰ ਆਣ ਕੇ ਗਲਤ ਮੇਰੇ ਨਾਲ ਵਿਵਹਾਰ ਕੀਤਾ ਖੇਤ ਵਿੱਚ ਆਣ ਕੇ ਤਾਂ ਮੇਰੇ ਤੇ ਗਲਤ ਦਰਖਾਸਤ ਦਿੱਤੀ ਉਹਨਾਂ ਨੇ ਕਿਉਂ ਹੁੰਦੀ ਏ ਕੀ ਕਾਰਨ ਕੀ ਪਹਿਲਾਂ ਵੀ ਕੋਈ ਲੜਾਈ ਝਗੜਾ ਤੁਹਾਡਾ ਹਾਂਜੀ ਪਹਿਲਾਂ ਵੀ ਇਸ ਬੰਦੇ ਨੇ ਮੇਰੇ ਨਾਲ ਕੁੱਟਮਾਰ ਕੀਤੀ ਸੀ ਗੁਰਜੀਤ ਸਿੰਘ ਨੇ ਹੂੰ ਉਹਦੇ ਤੇ ਮੈਂ ਉਦੋਂ ਵੀ ਉਹਦੇ ਤੇ ਮੈਂ ਦਰਖਾਸਤ ਲਿਖਾਈ ਸੀ ਲੇਕਿਨ ਮੇਰੀ ਉਦੋਂ ਵੀ ਸੁਣਾਈ ਨਹੀਂ ਹੋਈ ਹੂੰ ਸਰ ਉਸ ਦੀ ਵੀਡੀਓ ਵੀ ਮੇਰੇ ਕੋਲ ਪਈ ਹੋਈ ਆ ਜਿਹਦੇ ਚ ਉਹਨੇ ਮੇਨਾਂ ਕੁੱਟਮਾਰ ਕੀਤੀ ਹੂੰ ਹੁਣ ਕੀ ਗੱਲਬਾਤ ਹੋਈ ਸੀ ਹੁਣ ਸਰ ਮੈਂ ਮਿੱਟੀ ਪਟਾ ਰਹੀ ਸੀ ਮੈਂ ਯਾਨੀ ਕਿ ਮੇਰਾ ਘਰਨੀਮਾ ਸੀ ਉਹ ਇੱਕ ਟਰਾਲੀ ਮੈਂ ਖੇਤ ਜੋ ਮਿੱਟੀ ਆਪਣੇ ਖੇਤ ਚੱਲ ਜਾ ਰਹੀ ਸੀ ਤਾਂ ਪਿੰਡ ਦੇ ਕੁਝ ਕੁ ਬੰਦਿਆਂ ਨੇ ਆਣ ਕੇ ਉਸ ਦਾ ਬਰਦਰ ਸੀ ਇੱਕ ਨਾਲ ਇੱਕ ਹੋਰ ਬੰਦਾ ਸੀਗਾ ਉਸ ਨੇ ਯਾਨੀ ਕਿ ਮੇਰੇ ਨਾਲ ਗਾੜੀ ਗਲੋਚ ਕੀਤਾ ਆਣ ਕੇ ਤਾਂ ਮੇਰਾ ਕੰਮ ਬੰਦ ਕੀਤਾ ਤਾਂ ਕਹਿੰਦੇ ਤੂੰ ਕੁਝ ਨਹੀਂ ਕਰ ਸਕਦੀ ਬਈ ਅਸੀਂ ਕਹਿੰਦੇ ਆਗੇ ਬਹੁਤ ਕੁਝ ਕਰ ਸਕਦੇ ਹਾਂ ਜਿਹੜੀ ਟੰਡ ਆ ਪੁਲਿਸ ਨੇ ਕਿਉਂ ਕੁੱਟ ਮਾਰ ਕੀਤੀ ਤੁਹਾਡੇ ਨਾਲ ਉਹ ਕੀ ਕਾਰਨ ਨੇ ਕੋਈ ਰஞ்சிਤ ਸਿਆਸੀ ਛੇ ਹੈ ਜਾਂ ਕੋਈ ਜਾਂ ਕੀ ਹੈ ਸਰ ਉਹਨਾਂ ਨਾਲ ਤਾਂ ਮੇਰੀ ਕੋਈ ਨਹੀਂ ਸੀ ਕਿ ਠਾਣਾ ਟਾਂਡੇ ਵਾਲਿਆਂ ਨਾਲ ਇਹਨਾਂ ਦੀ ਸਪੋਰਟ ਨਹੀਂ ਜੀ ਟਾਂਡਾ ਠਾਣੇ ਵਾਲਿਆਂ ਨੇ ਮੇਰੇ ਨਾਲ ਘੁੱਟ ਮਾਰ ਕੀਤੀ ਤੇ ਹੁਣ ਵੀ ਜਾਨ ਨੂੰ ਖਤਰਾ ਥਾਡੇ ਹਾਂਜੀ ਜੀ ਮੇਰੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਆ ਮੇਰੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਖਤਰਾ ਆ ਜੀ ਮੇ ਨਾਲ ਐਟ ਅ ਟਾਈਮ ਕੁਝ ਵੀ ਹੋ ਸਕਦਾ ਹੈ ਕੀ ਮੰਗ ਕਰਦੀ ਹਾਂ ਮੈਂ ਇਹ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਮੈਨੂੰ ਕੁਝ ਵੀ ਕਰ ਸਕਦੇ ਆ ਇਹ ਪਿੰਡ ਵਾਲੇ ਕੰਮ ਵਿੱਚ ਕੌਣ ਕੌਣ ਆ ਥਾਡੇ ਪਿੰਡ ਟਾਈਮਨੀ ਦੇ ਵਿੱਚ ਮੈਂ ਇਕੱਲੀ ਹਾਂ ਤਾਂ ਮੇਰੇ ਦੋ ਬੱਚੇ ਆ ਉਹ ਵੀ ਦਿਹਾਣੀ ਟੱਪਾ ਕਰਦੇ ਹਸਬੰਦ ਤੁਹਾਡੀ ਹਸਬੰਦ ਦੀ ਡੈਥ ਹੋ ਚੁੱਕੀ ਆ ਕੋਈ ਰਾਜਨੀਤੀ ਨਹੀਂ ਪਰ ਕੋਈ ਉਹਨਾਂ ਤੋਂ ਪੁੱਛੋ ਕੋਈ ਸਿਆਸੀ ਬੰਦਾ ਕੋਈ ਕੋਈ ਐਮਐਲਏ ਐਮਕੇ ਹਾਂਜੀ ਐਮਐਲਏ ਦੀ ਪੂਰੀ ਸਪੋਰਟ ਆ ਜੀ ਇਹਨਾਂ ਦੇ ਨਾਲ ਇਹਦਾ ਇਸ ਤਰ੍ਹਾਂ ਦੀ ਇੱਕ ਨਾ ਹਰਸ਼ਪਿੰਡ ਦੇ ਰਹਿਣ ਵਾਲੇ ਗੁਰਜੀਤ ਸਿੰਘ ਹੈਗੇ ਨੇ ਉਹਨਾਂ ਨਾਲ ਬਲੋ ਕੰਪਲੇਟ ਸੀਗੀ ਕਿ ਰਸਤੇ ਦੇ ਨਾਲੋਂ ਜਿਹੜੀ ਇਹ ਲੇਡੀ ਨਰਮਨ ਕੌਰ ਆ ਵੀ ਇਹਨੇ ਮਿੱਟੀ ਜਿਹੜੀ ਆ ਕਾਫੀ ਡੂੰਗੀ ਬੁਟਲੀ ਆ ਵੀ ਰਸਤੇ ਤੇ ਉਤੋਂ ਲੰਘਣਾ ਖਤਰਾ ਆ ਗਿਆ। ਉਹਦੇ ਸਬੰਧ ਵਿੱਚ ਸਾਡੇ ਏਸੀ ਰੇਸ਼ ਕੁਮਾਰ ਨੇ ਦੋਨੋਂ ਪਾਰਟੀਆਂ ਨੂੰ ਤਲਬ ਕੀਤਾ ਸੀਗਾ ਠਾਣੇ। ਤੇ ਇਸੇ ਦੌਰਾਨ ਹੀ ਇਹ ਬਾਹਰ ਛੜ ਛੜੇ ਬੈਠੇ ਜਿੱਦਾਂ ਇਹਨਾਂ ਦੀ ਥੋੜੀ ਜੀ ਬੋਲਬੁਲਾ ਰਹਾ ਹੋਇਆ ਤੇ ਲੇਡੀ ਜਿਹੜੀ ਆ ਇਹ ਬਿਨਾ ਮਤਲਬ ਕੋਈ ਗੱਲਬਾਤ ਕੀਤੇ ਆ ਮਤਲਬ ਗਾਲੀ ਲੋਚ ਕਰਦੇ ਹੋਏ ਬਾਹਰ ਨੂੰ ਚਲੇ ਗਈ। ਉਸ ਤੋਂ ਬਾਅਦ ਫਿਰ ਉਹ ਅਜੇ ਕੰਪਲੇਨ ਪੈਂਡਿੰਗ ਸੀ ਫਿਰ ਦੁਬਾਰਾ ਇਹਨੂੰ ਲੇਡੀ ਨੂੰ ਜਦੋਂ ਲਿਆ ਕੇ ਬੈਠ ਕੇ ਕੋਸ਼ਿਸ਼ ਕੀਤੀ ਵੀ ਰਾਜਨਾਵ ਹੋ ਜਾਏ ਲੇਕਿਨ ਉਹ ਨਹੀਂ ਕਿਸੇ ਪਾਸੇ ਲੱਗਿਆ ਫਿਰ ਇਹ ਦੀ ਸੀ ਪ੍ਰੀਵੈਂਟਿਵ ਜਿਹੜਾ ਇਹਦੇ ਖਿਲਾਫ ਜਿਹੜੀ ਕੀਤੀ ਹੈ ਜੀ ਮੰਨ ਜੋਗੇ ਇਸ ਨੂੰ ਸਭ ਦੀ ਕੋਰਟ ਵਿੱਚ ਤੇ ਹੁਣ ਜਿਹੜਾ ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗਿਆ ਵੀ ਜਿਹੜਾ ਇਹ ਬਲੇਮ ਪੁਲਿਸ ਤੇ ਲਾ ਰਹੀ ਹੈ ਮੈਨੂੰ ਇਦਾਂ ਦੀ ਬਿਲਕੁਲ ਮਤਲਬ ਨਹੀਂ ਹੈਗਾ ਜੀ ਇਹ ਕੋਈ ਕ੍ਰਿਮੀਨਲ ਨਹੀਂ ਹੈ ਵੀ ਇਹਨਾਂ ਨੂੰ ਕੁੱਟਮਾਰ ਕੀਤੀ ਜਾਵੇ ਬਿਲਕੁਲ ਇਦਾਂ ਦੀ ਘਟਨਾ ਨਹੀਂ ਹੋਈ ਤੇ ਬਾਕੀ ਜਿਹੜਾ ਹੈਗਾ ਇਹਨਾਂ ਵੱਲੋਂ ਵੀ ਜਿਹੜੀ ਕੋ ਸਾਡੇ ਦਾ ਗੱਲ ਦੂਜੀ ਪਾਰਟੀ ਦੇ ਖਿਲਾਫ ਇਹ ਹੁਣ ਕਿੰਨਾ ਕੋਈ ਪੱਖ ਨਹੀਂ ਰੱਖਿਆ ਕਿ ਹੁਣ ਕੋਈ ਨਾ ਵੱਲੋਂ ਜਿਹੜੀ ਗੱਲਬਾਤ ਕਰ ਰਹੇ ਨੇ ਉਹ ਅਸੀਂ ਵੈਰੀਫਾਈ ਕਰ ਲੈਣਾ ਜੇ ਕੋਈ ਆਊਗਾ ਤੁਸੀਂ ਦੂਜੀ ਤੇ ਦਿਖਲਾਓ ਵੀ ਜਿਹੜੀ ਪ੍ਰਿੰਟ ਉਹ ਕਰਦੇ ਆਂਗੇ ਜੀ